ਤਿੰਨ ਬੰਨਾਂ ਜਿਹੜੀਆਂ ਮੈਡੀਕਲ ਦੀਆਂ ਮੈਡੀਕਲ ਸਕੂਲਾਂ ਵਾਲਾ ਉਹ ਢੜਬਾ ਦੇ ਬਖ ਬਖ ਪਿੰਡਾਂ ਤੇ ਭੇਜੀਆਂ ਨੇ ਲਗਭਗ 30 35 ਦਿਨ ਅਸੀਂ ਲਗਾਤਾਰ ਦਿਨ ਬਿਤੇ ਹਰ ਪਿੰਡ ਤੇ ਹਰ ਇੱਕ ਵਿਅਕਤੀ ਦੀ ਜਿਹੜੀ ਆ ਮੈਡੀਕਲ ਜਾਂਚ ਕਰਾਂਗੇ ਪ੍ਰਵਾਸੀ ਜਿਹੜੇ ਨੇਗੇ ਜਿਹੜਾ ਪ੍ਰਵਾਸੀ ਸ਼ਬਦ ਆ ਉਹ ਮੈਂ ਸਮਝਦਾ ਸਾਡੇ ਲਈ ਵੀ ਉਹਨੇ ਢੁਕਦਾਗਾ ਕਿ ਹਜ਼ਾਰਾਂ ਹੀ ਨੌਜਵਾਨ ਜਿਹੜੇ ਨੇਗੇ ਉਹ ਪੰਜਾਬ ਤੋਂ ਪ੍ਰਵਾਸ ਕਰਕੇ ਜਾ ਅਬਦ ਚਾਹੇ ਉਹ ਰੋਜ਼ਗਾਰ ਦੀ ਭਾਰ ਦੇ ਅੰਦਰ ਚਾਹੇ ਪੜ੍ਹਾਈ ਦੇ ਕਰਕੇ ਉਹ ਵੀ ਬਾਹਰਲੇ ਦੇਸ਼ਾਂ ਚ ਗਏ ਹੋਏ ਨੇ ਕਿੱਥੇ ਘਰਾਂ ਦੀ ਬਰਬਾਦੀ ਹੋਈ ਆ ਜਾਂ ਫਸਲਾਂ ਦੀ ਬਰਬਾਦੀ ਹੋਈ ਆ ਉਹਨਾਂ ਦਾ ਜਿਹੜਾ ਅਸੈਸਮੈਂਟ ਉਹ ਲਗਾਤਾਰ ਜਾਰੀ ਆ ਸਾਡੇ ਸਬੰਧਤ ਅਧਿਕਾਰੀ ਪਟਵਾਰੀ ਕਨਗੋ ਤਹਿਿਲਾਰ ਐਸ ਐਮਓ ਸਾਰੇ ਅਧਿਕਾਰੀ ਪੀ ਡਬਲਯੂ ਡੀ ਦੇ ਅਧਿਕਾਰੀ ਉਹ ਜਾ ਰਹੇ ਨੇ ਕਿਉਂ ਅਰਸ਼ਕੋ ਸਸਿਕਾ ਤੁਸੀਂ ਜਿਹੜੇ ਆਪੀਐਨ ਦੇ ਨਾਲ ਅੱਜ ਆਪਾਂ ਗੱਲਬਾਤ ਕਰਾਂਗੇ ਵਿੱਤ ਮੰਤਰੀ ਹਰਪਾਲ ਸਿੰਘ ਥੀਮਾ ਜੀ ਨਾਲ ਉਹਨਾਂ ਕੋਲ ਪਹੁੰਚੀਆਂ ਦਰਪਹਲਕਾਤੀ ਵਿੱਚ ਪਹੁੰਚੀਆਂ ਵੱਖ-ਵੱਖ ਮੋਦੀਆਂ ਤੇ ਗੱਲਬਾਤ ਕਰਾਂਗੇ ਕਿ ਇਸ ਤਰ੍ਹਾਂ ਦੀ ਹੜਾਂ ਦੀ ਸਥਿਤੀ ਹੈ ਤੇ ਸਾਰੇ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਜਿਮਨ ਸਾਹਿਬ ਅੱਜ ਆਪਰੇ ਹਲਕੇ ਵਿੱਚ ਪਹੁੰਚੇ ਹੋ ਜੀ ਜੇ ਕੰਮਾਂ ਕਰਾਂ ਦੀ ਗੱਲ ਕਰੀਏ ਦਰਪਹਲਕੇ ਵਾਸਤੇ ਕੀ ਕੀ ਕੰਮ ਕਰਾਂ ਦੀ ਗੱਲ ਕਰੀ ਤੇ ਕੀ ਕਿਸ ਤਰ੍ਹਾਂ ਦੀ ਕੰਮ ਕਰ ਹੋ ਰਹੇ ਨੇ ਅੱਜ ਹਲਕਾ ਦੜਬਾ ਦੀਆਂ ਵੱਖ-ਵੱਖ ਪੰਚਾਇਤਾਂ ਨੂੰ ਲਗਭਗ 5.5 ਕਰੋੜ ਤੋਂ ਉੱਪਰ ਤੇ ਚੈੱਕ ਜਿਹੜੇ ਨੇ ਉਹ ਤਕਸੀਮ ਕੀਤੇ ਨੇਗੇ ਚੈੱਕ ਵੰਡੇ ਗਏ ਨੇਗੀਆਂ ਸਾਰੀਆਂ ਪੰਚਾਇਤਾਂ ਜਾਂ ਸੀਗੀਆਂ ਆ ਔਰ ਲਗਾਤਾਰ ਜਿਹੜਾ ਮੈਂ ਸਮਝਦਾ ਕਿ ਹਲਕਾ ਦੜਬਾ ਦਾ ਵਿਕਾਸ ਜਿਹੜਾ ਉਹ ਜੋਰਾਂ ਤੇ ਚੱਲ ਰਿਹਾ ਕਿਤੇ ਸੜਕ ਬਣ ਰਹੀ ਆ ਔਰ ਕਿਤੇ ਗਲੀ ਦਾ ਕੰਮ ਹੋ ਰਿਹਾ ਕਿਤੇ ਸਕੂਲ ਬਣ ਰਿਹਾ ਔਰ ਸਾਰਾ ਕੰਮ ਜਿਹੜਾ ਹਸਪੀਟਲ ਕੌਰੀਆਂ ਦਾ ਉਹ ਬਿਲਕੁਲ ਲਗਭਗ ਤਿਆਰ ਆ ਬੜੀ ਜਲਦੀ ਲੋਕਾਂ ਨੂੰ ਸਮਰਪਿਤ ਕੀਤਾ ਜਾਊਗਾ ਸੋ ਮੇਰਾ ਕਹਿਣ ਦਾ ਆਪਾ ਹਲਕੇ ਦੀ ਓਵਰਾਲ ਡਿਵੈਲਪਮੈਂਟ ਜਿਹੜੀ ਆ ਉਹ ਲਗਾਤਾਰ ਜਾਰੀ ਆ ਕੋਈ ਵੀ ਕੋਨਾ ਜਿਹੜਾ ਉਹ ਖਾਲੀ ਨਹੀਂ ਛੱਡਿਆ ਜਾ ਰਿਹਾ ਕੁਝ ਚੱਕ ਅੱਜ ਬਣਦੇ ਨੇਗੇ ਕੁਝ ਚੱਕ ਜਿਹੜੇ ਆਉਣ ਵਾਲੇ ਆ ਅਗਲੇ ਹਫਤੇ ਬਣਨਾਗੇ ਉਸ ਤੋਂ ਅਗਲੇ ਹਫਤੇ ਬਣਨਾਗੇ ਹਰੇਕ ਹਫਤੇ ਜਿੰਨੇ ਚੈੱਕ ਕੱਟਦੇ ਨੇ ਅਸੀਂ ਲਗਾਤਾਰ ਵੰਦੇ ਰਹਿਣਾ ਤਾਂ ਕਿ ਹਲਕੇ ਦਾ ਬਕਾਦ ਜਿਹੜਾ ਉਹ ਰੁਕੇ ਨਾ ਨਿਰੰਤਰ ਬਕਾਦ ਚੱਲੀ ਰਹੇ। ਜੀਮੋ ਸਾਹਿਬ ਜਿੰਨੇ ਕੀ ਹਰਾਂ ਦੀ ਕਾਰ ਨਹੀਂ ਜੇ ਘਰਾਂ ਦੀ ਬਰਬਾਦੀ ਹੋਈ ਆ ਜਾਂ ਆਪਾਂ ਗੱਲ ਕਰੀਏ ਫਸਲਾਂ ਦੀ ਬਰਬਾਦੀ ਜੀ ਉਹਨਾਂ ਵਾਸਤੇ ਸਰਕਾਰ ਵੱਲੋਂ ਬਿਲਕੁਲ ਜਿੱਥੇ ਘਰਾਂ ਦੀ ਬਰਬਾਦੀ ਹੋਈ ਆ ਜਾਂ ਫਸਲਾਂ ਦੀ ਬਰਬਾਦੀ ਹੋਈ ਆ ਉਹਨਾਂ ਦਾ ਜਿਹੜਾ ਅਸੈਸਮੈਂਟ ਆ ਉਹ ਲਗਾਤਾਰ ਜਾਰੀ ਆ ਸਾਡੇ ਸਬੰਧਤ ਅਧਿਕਾਰੀ ਪਟਵਾਰੀ ਕਨਗੋ ਤਹਿਸੀਲਦਾਰ ਐਸਐਮਓ ਸਾਰੇ ਅਧਿਕਾਰੀ ਪੀਡਬਲਯੂਡੀ ਦੇ ਅਧਿਕਾਰੀ ਉਹ ਜਾ ਰਹੇ ਨੇ ਕਿਉਂਕਿ ਅਸੀਂ ਹਰੇਕ ਪਿੰਡ ਦੇ ਲਈ ਇੱਕ ਨੋਡਲ ਅਫਸਰ ਇੱਕ ਗੈਸਟ੍ਰਡ ਅਫਸਰ ਜਿਹੜਾ ਨਿਯੁਕਤ ਕੀਤਾਗਾ ਉਹ ਗੈਸਟ੍ਰਡ ਅਫਸਰ ਜਾ ਕੇ ਦੂਜੇ ਅਧਿਕਾਰੀਆਂ ਨਾਲ ਜਾਂਦਾਗਾ ਅਸੈਸਮੈਂਟ ਲਗਦੀ ਆ ਔਰ ਅਸੈਸਮੈਂਟ ਤੋਂ ਬਾਅਦ ਜਦੋਂ ਪੂਰੀ ਫਾਈਨਲ ਹੋਗੀ ਫਿਰ ਅਸੀਂ ਜਿਹੜਾ ਮੁਆਵਜ਼ਾ ਰਾਸ਼ੀ ਉਹ ਵੀ ਲੋਕਾਂ ਨੂੰ ਤਕਸੀਮ ਕਰਾਂਗੇ ਆਪਣੇ ਮੈਂ ਜੇ ਆਪਣੇ ਹਾਲ ਕੀ ਦੜਬੇ ਦੀ ਗੱਲ ਕਰਾਂ ਤਾਂ ਸੰਗਤਪੁਰ ਦੇ ਇੱਕ ਬਜ਼ੁਰਗ ਦੀ ਜਿਹੜੀ ਆ ਛੱਤ ਡਿੱਗਣੀ ਕਰਕੇ ਮੌਤ ਹੋਈ ਸੀਗੀ ਉਹਦੀ ਬੇਟੀ ਦੇ ਸੱਟਾਂ ਲੱਗੀਆਂ ਸੀ ਉਹਨਾਂ ਦਾ ਮੁਆਵਜ਼ਾ ਜਿਹੜਾ ਉਹ ਪਿਛਲੇ ਹਫਤੇ ਜਿਹੜਾ ਅਸੀਂ ਉਹਨਾਂ ਦੇ ਘਰ ਪਹੁੰਚਾਤਾ ਸੀਗਾ ਸੋ ਬਿਲਕੁਲ ਮੁਆਵਜ਼ਾ ਜਿਹੜਾ ਉਹ ਉਹ ਹੁਣੇ ਸ਼ੁਰੂ ਹੋ ਚੁੱਕੀ ਆ ਆਉਣ ਵਾਲੇ ਸਮੇਂ ਚ ਜਿੱਥੇ ਰਹਿ ਗਈ ਉਹ ਵੀ ਹੋਊਗਾ ਸਰ ਮੀਆਂ ਦੇ ਪਾਣੀ ਨਾਲ ਜਾਂ ਹੜਾਂ ਦੇ ਪਾਣੀ ਨਾਲ ਪੰਜਾਬ ਦੇ ਵਿੱਚ ਬਿਮਾਰੀਆਂ ਫੈਰੀਆਂ ਨੇ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਬਿਲਕੁਲ ਸਾਰੇ ਜਿੰਨੇ ਸਾਡੇ ਡਾਕਟਰਸ ਨੇ ਗੀਆਂ ਜਿੱਨੀਆਂ ਮੈਡੀਕਲ ਹਸਪੀਟਲ ਨੇ ਉਹਨਾਂ ਸਾਰਿਆਂ ਦੇ ਅੰਦਰ ਹੜਾਂ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਆ ਸਕਦੀਆਂ ਨੇ ਉਹਨਾਂ ਦਾ ਸਬੰਧ ਦਵਾਈਆਂ ਜਿਹੜੀਆਂ ਭੇਜੀਆਂ ਜਾ ਚੁੱਕੀਆਂ ਨੇ ਔਰ ਅੱਜ ਮੈਂ ਤਿੰਨ ਬੈਨਾਂ ਜਿਹੜੀਆਂ ਨੇ ਮੈਡੀਕਲ ਦੀਆਂ ਮੈਡੀਕਲ ਸੂਲਤਾਂ ਨਾਲ ਆ ਉਹ ਢੜਬਾ ਦੇ ਵੱਖ-ਵੱਖ ਪਿੰਡਾਂ 'ਚ ਭੇਜੀਆਂ ਨੇ ਲਗਭਗ 30 35 ਦਿਨ ਅਸੀਂ ਲਗਾਤਾਰ ਮੈਡੀਕਲ ਜਾਂਚ ਕਰਾਂਗੇ ਮੈਡੀਕਲ ਚੈੱਕਅਪ ਕਰਾਂਗੇ ਜਿਹੜੀ ਵੀ ਬਿਮਾਰੀ ਹੋ ਉਹਦਾ ਇਲਾਜ ਵੀ ਜਿਹੜੀ ਉਸ ਬੈਂ ਦੇ ਅੰਦਰ ਡਾਕਟਰ ਕਰਨਗੇ ਔਰ ਦਵਾਈਆਂ ਦੇਣਗੇ ਹੈੱਡ ਗ੍ਰੇਟਰ ਟੁੱਟੇ ਸੀ ਕਿ ਸਰ ਉਸ ਦੇ ਲਈ ਕੋਈ ਅਧਿਕਾਰੀ ਨੇ ਦੋਸ਼ੀ ਪਾਇਆ ਗਿਆ ਨੇ ਅੱਜ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਕੀ ਕਹੋ ਦੇਖੋ ਜਿਹੜਾ ਵੀ ਅਧਿਕਾਰੀ ਕਿਤੇ ਵੀ ਗਲਤ ਕੰਮ ਕਰੂਗਾ ਉਹਨੂੰ ਕਾਰਵਾਈ ਦਾ ਸਾਹਮਣਾ ਕਰਨਾ ਪਊਗਾ ਉਹਦੇ ਖਿਲਾਫ ਜਿਹੜੀ ਕਾਰਵਾਈ ਹੋਊਗੀ ਬਿਲਕੁਲ ਕਿਸੇ ਨੇ ਬਖਸ਼ਿਆ ਨਹੀਂ ਜਾਊਗਾ ਜਿਹੜਾ ਵੀ ਕਾਨੂੰਨ ਤੋੜਨ ਦਾ ਯਤਨ ਕਰੂਗਾ ਜਾਂ ਭ੍ਰਿਸ਼ਟਾਚਾਰ ਕਰੂਗਾ ਜਾਂ ਭ੍ਰਿਸ਼ਟਾਚਾਰ ਨੂੰ ਸਹਿ ਦੇਊਗਾ ਉਹਨਾਂ ਨੂੰ ਮਿਸਾਲੀ ਸਜ਼ਾ ਜਿਹੜੀ ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇਣ ਦੇ ਲਈ ਕਮੇਟਣਾ ਲਗਾਤਾਰ ਕਰਪਸ਼ਨ ਦੇ ਅਗੇਂਸਟ ਜਿਹੜੀ ਸਾਡੀ ਮਹਿਮਾ ਉਹ ਜਾਰੀ ਆ ਵਿਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਵੀ ਲਗਾਤਾਰ ਜਾਰੀ ਹੈ ਸਰ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਮਤਲਬ ਭੇਜਣ ਦੇ ਲਈ ਬਾਹਰ ਯਤਨ ਕੀਤੇ ਜਾਂਦੇ ਪੰਜਾਬ ਵਾਸੀਆਂ ਵੱਲੋਂ ਉਹਦੇ ਲਈ ਕੀ ਕਰੋਗੇ ਦੇਖੋ ਪ੍ਰਵਾਸੀ ਜਿਹੜੇ ਦੇਗੇ ਜਿਹੜਾ ਪ੍ਰਵਾਸੀ ਸ਼ਬਦ ਆ ਉਹ ਮੈਂ ਸਮਝਦਾ ਸਾਡੇ ਲਈ ਵੀ ਉਨੇ ਢੁਕਦਾਗਾ ਕਿਉਂਕਿ ਸਾਡੇ ਵੀ ਹਜ਼ਾਰਾਂ ਹੀ ਨੌਜਵਾਨ ਜਿਹੜੇ ਨੇਗੇ ਉਹ ਪੰਜਾਬ ਤੋਂ ਪ੍ਰਵਾਸ ਕਰਕੇ ਜਾ ਅਭ ਦੇ ਚਾਹੇ ਉਹ ਰੋਜ਼ਗਾਰ ਦੀ ਭਾਰ ਦੇ ਅੰਦਰ ਚਾਹੇ ਪੜਾਈ ਦੇ ਕਰਕੇ ਉਹ ਵੀ ਬਾਹਰਲੇ ਦੇਸ਼ਾਂ 'ਚ ਗਏ ਹੋਏ ਨੇ ਕਿ ਸੋ ਇਹ ਐ ਬੈਸਾ ਮੈਂ ਨਹੀਂ ਹੋਣੀ ਚਾਹੀਦੀ ਪੂਰਾ ਦੇਸ਼ ਏਕਾ ਦੇਸ਼ ਦੇ ਅੰਦਰ ਸਾਡੇ ਪੰਜਾਬੀ ਵੀ ਜੇ ਮੈਂ ਗੱਲ ਕਰਾਂ ਬਹੁਤ ਸਾਰੇ ਹਰਿਆਣੇ ਚ ਜਾਂਦੇ ਨੇ ਬਹੁਤ ਸਾਰੇ ਯੂਪੀ ਚ ਜਾਂਦੇ ਨੇ ਬਹੁਤ ਸਾਰੇ ਲੋਕਾਂ ਦੀ ਪ੍ਰਾਪਰਟੀ ਜਿਹੜੀ ਆ ਡਿਫਰੈਂਟ ਸਟੇਟਾਂ ਦੇ ਅੰਦਰ ਸੋ ਇਸ ਤਰ੍ਹਾਂ ਦਾ ਵਿਤਕਰਾ ਬਿਲਕੁਲ ਨਹੀਂ ਹੋਣਾ ਚਾਹੀਦਾ